ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸੇ ਉਧਾਰੋ। ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਮੱਝਾਂ ਗਾਵਾਂ ਰੱਖੀਆਂ ਨਾ, ਸਾਰੀ ਰਾਤ ਸਾਰਾ ਦਿਨ ਪਸ਼ੂ ਕੀ ਕਰਦਾ? ਜਦੋਂ ਪੱਠਾ ਦੱਥਾ ਪੈ ਗਿਆ, ਉਹਨੇ ਸਾਰਾ ਕੁਝ ਵਲ ਵਲ ਕੇ ਫਟਾਫਟ ਆਪਣਾ ਵੀ ਤੇ ਨਾਲ ਦੇ ਪਸ਼ੂ ਦਾ ਵੀ ਅੰਦਰ ਸੁੱਟ ਲੈਣਾ ਵੇ। ਪਸ਼ੂ ਨੇ, ਮੱਝ ਗਾਂ ਨੇ ਕਰਨਾ, ਜਿਹੜਾ ਵੀ ਇਹਦੇ ਕੋਲ ਪੱਠਾ ਦੱਥਾ ਆ ਗਿਆ, ਸੁੱਕਾ ਹੈ, ਗਿੱਲਾ ਹੈ ਜਾਂ ਜਿਵੇਂ ਵੀ ਖਲ ਦਲ ਹੈ, ਬਹੁਤ ਹੈ, ਤਾਂ ਉਹਨੇ ਸਾਰਾ ਜਿਹੜਾ ਪੱਠਾ ਦੱਥਾ ਇੱਕ ਅੰਦਰ ਸੁੱਟ ਲੈਣਾ। ਬਾਅਦ ਵਿੱਚ ਤੁਸਾਂ ਪਾਣੀ ਪਿਆ ਕੇ, ਮਹੀਆਂ ਚੋ ਚਾ ਕੇ, ਨਵ੍ਹਾ ਕੇ ਬਾਹਰ ਬੰਨ੍ਹ ਦੇਣੀਆਂ ਕਿਸੇ ਵਿਰਲੇ ਥਾਂ ਤੇ। ਉੱਥੇ ਬੈਠ ਕੇ ਫਿਰ ਪਸ਼ੂ ਨੇ, ਪਸ਼ੂ ਮਿਲੈ ਚੰਗਿਆਈਆਂ, ਉਸ ਪਸ਼ੂ ਦੇ ਵਿੱਚ ਫਿਰ ਇੱਕ ਚੰਗਿਆਈ ਮਿਲਦੀ ਹੈ ਕਿ ਉਹਨੇ ਖਾਧਾ ਹੋਇਆ ਖਾਣਾ ਜਿਹੜਾ ਉਹ ਦੁਬਾਰੇ ਪੇਟ ਵਿੱਚੋਂ ਲਿਆ ਕੇ ਜਬਾੜੇ 'ਚ ਲੈ ਆਉਣਾ। ਫਿਰ ਉਹਨੇ ਅਗਾਲੀ ਕਰਨਾ, ਤੁਸੀਂ ਜਗਾਲੀ ਕਹਿੰਦੇ ਸੀ, ਅਗਾਲੀ ਕਹਿ ਦਿੰਦੇ। ਫਿਰ ਉਹ ਖਾਧਾ ਹੋਇਆ ਖਾਣਾ ਉਹਨੇ ਅਗਾਲੀ ਕਰਨਾ, ਉਹਨੂੰ ਚਬਾ ਕੇ ਬਿਲਕੁਲ ਬਰੀਕ ਕਰਕੇ ਉਹਦਾ ਰਸ ਲੈਣਾ ਹੈ। ਇਹਨੂੰ ਭੁੰਜਣਾ ਕਹਿੰਦੇ ਆ। ਉਹਨੂੰ ਬੜੇ ਤਰੀਕੇ ਦੇ ਨਾਲ ਚਬਾ ਕੇ ਤੇ ਉਹਨੂੰ ਫਿਰ ਪਚਾ ਲੈਣਾ। ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਕ ਪਵਿੱਤਰ ਬਾਣੀ ਦਾ ਸਮੁੱਚਾ ਭੰਡਾਰਾ ਪਹਿਲਾਂ ਗੁਰਸਿੱਖ ਨੇ ਕੰਨਾਂ ਰਾਹੀਂ ਸੁਣਨਾ, ਜ਼ੁਬਾਨ ਰਾਹੀਂ ਜਪਣਾ, ਫਿਰ ਇਕੱਲੇ ਤੁਰਦੇ ਫਿਰਦਿਆਂ ਜਿੱਥੇ ਵੀ ਸਮਾਂ ਮਿਲੇ ਤਾਂ ਉਸ ਸ਼ਬਦ ਦੀ ਵਿਚਾਰ ਕਰਨੀ। ਜੇ ਕੋ ਖਾਵੈ, ਜੇ ਕੋ ਭੁੰਚੈ, ਫਿਰ ਉਹਨੂੰ ਪਚਾਉਣਾ ਆ। ਜਿਹੜਾ ਰਸ ਮਿਲ ਜਾਏ, ਜਿਹੜੀ ਗਿਆਨ ਦੀ ਦਾਤ ਜਾਂ ਵੈਰਾਗ ਦੀ ਦਾਤ ਮਿਲ ਜਾਏ, ਫਿਰ ਉਹਨੂੰ ਛੁਪਾ ਕੇ ਰੱਖਣਾ। ਪਸ਼ੂ ਬਾਹਰ ਤਾਂ ਨਹੀਂ ਖਾਣਾ ਸੁੱਟਦਾ, ਉਹਨੂੰ ਅੰਦਰ ਹੀ ਅੰਦਰੋਂ ਕੱਢ ਲੈਂਦਾ, ਚਬਾ ਲੈਂਦਾ, ਵਾਪਸ ਫਿਰ ਲਾ ਲੈਂਦਾ। ਇਸੇ ਤਰ੍ਹਾਂ ਮਹਾਰਾਜ ਨੇ, ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ, ਉਸ ਦਾ ਉਧਾਰੋ।